ਵਿਧਾਨ ਸਭਾ ਹਲਕਾ tarntaran ਦੀ ਜ਼ਿਮਨੀ ਚੋਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਪਹਿਲਕਦਮੀ ਕਰਦਿਆਂ ਵੱਖ-ਵੱਖ ਪਿੰਡਾਂ ਵਿੱਚ ਵਿਸ਼ੇਸ਼ ਤੌਰ ਤੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ। ਉਹਨਾਂ ਨਾਲ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਾਣੀਕੇ, ਪਾਰਟੀ ਦੇ ਜਨਰਲ ਸਕੱਤਰ ਇਕਬਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ tarntaran ਜਥੇਦਾਰ ਅਰਵਿੰਦਰਪਾਲ ਸਿੰਘ ਪੱਖੋਕੇ ਅਤੇ ਕਾਰਜਕਾਰਨੀ ਕਮੇਟੀ ਮੈਂਬਰ ਗੁਰਸੇਵਕ ਸਿੰਘ ਸੇਖ ਅਤੇ ਗੌਰਵਦੀਪ ਸਿੰਘ ਵਲਟੋਹਾ ਵੀ ਮੌਜੂਦ ਸਨ। ਇਸ ਮੌਕੇ Sukhbir Singh Badal ਨੇ ਹਲਕਾ ਵਾਸੀਆਂ ਨੂੰ ਜ਼ਿਮਨੀ ਚੋਣ ਵਿੱਚ ਪਾਰਟੀ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕਿਉਂਕਿ ਸਾਨੂੰ ਦਰਦ ਹੈ, ਅਸੀਂ ਤੁਹਾਡੇ ਵਿੱਚੋਂ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਸਾਡਾ ਪੰਜਾਬ ਘਰ ਹੈ। ਆਹ ਤਾਂ ਸੈਰ ਕਰਨ ਵਾਸਤੇ ਆਉਂਦੇ ਆ, ਇਹਨਾਂ ਵਾਸਤੇ ਤਾਂ ਪੰਜਾਬ ਗੈਸਟ ਹਾਊਸ ਹੈ। ਆ ਗਏ, ਜਿੰਨਾ ਟਾਈਮ ਥੋੜਾ ਮੋਟਾ ਟਾਈਮ ਲਾਇਆ, ਫਿਰ ਭੱਜ ਗਏ। ਇਸ ਕਰਕੇ ਬੀਬੀ ਜੀ ਸਾਡੇ ਉਮੀਦਵਾਰ ਹੈ, ਪੜ੍ਹੇ ਲਿਖੇ ਹੈ, ਪ੍ਰਿੰਸੀਪਲ ਹੈ। ਦੂਜੇ ਪਾਸੇ ਮੈਂ ਉਹਦਾ ਨਾਂ ਹੀ ਨਹੀਂ ਲੈਣਾ ਚਾਹਣਾ, ਗੱਦਾਰ ਹੈ, ਜਿਹੜਾ ਆਪਣੀ ਮਾਂ ਪਾਰਟੀ ਨੂੰ ਛੱਡ ਦੂਗਾ ਦੋ ਗਨਮੈਨਾਂ ਪਿੱਛੇ, ਜਿਹੜਾ ਦੋ ਜਿਪਸੀਆਂ ਪਿੱਛੇ ਪੁਲਿਸ ਦੇ ਉਹਨਾਂ ਛੱਡ ਦੂਗਾ, ਉਹਨੂੰ ਐ ਨਹੀਂ ਪਤਾ ਆ ਗਨਮੈਨ ਗੁਨਮੈਨ ਤਾਂ ਕਿੰਨੀ ਦੇਰ ਰੱਖ ਲੇਗਾ, ਸਾਲ ਰੱਖ ਲੇਗਾ। ਉਹਦੇ ਬਾਅਦ ਉਦੋਂ ਬਾਅਦ ਤਾਂ ਆਹੀ ਗਨਮੈਨ ਦੇ ਹੱਥ ਡਾਂਗ ਹੋਊਗਾ, ਤੂੰ ਸੜਕੋਂ ਸੜਕੀ ਭੱਜਿਆ ਫਿਰੇਗਾ। ਐ ਛੋਟੀ ਸੋਚ ਵਾਲੇ ਲੋਕ ਤੁਹਾਡੀ ਅਗਵਾਈ ਨਹੀਂ ਕਰ ਸਕਦੇ, ਕੁਰਬਾਨੀ ਵਾਲੇ ਚਾਹੀਦੇ। ਆ ਪਰਿਵਾਰ ਦੇਖੋ, ਧਰਮੀ ਫੌਜੀ ਦੇ ਪਰਿਵਾਰ ਹੈ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਫੌਜ ਛੱਡਿਆ ਏ। ਇਹ ਤੋਂ ਵੱਡੀ ਦੇਣ ਕੀ ਹੈ? ਅੱਜ ਲੋੜ ਆ ਆਪਾਂ ਨੂੰ ਇਹਨਾਂ ਦਾ ਸਾਥ ਦੇਣ ਦੀ, ਐ ਜੇ ਗੱਦਾਰਾਂ ਦੀ ਨਹੀਂ। ਇਸ ਕਰਕੇ ਕੁਛ ਮਰਜ਼ੀ ਹੋ ਜੇ, ਮੈਨੂੰ ਤੁਹਾਡੇ ਮਾਣ ਹੈ, ਮੈਂ 2 ਦਿਨ ਦਾ ਤੁਹਾਡੇ ਤੇ ਜਾ ਰਿਹਾ। ਮੈਂ ਲੋਕਾਂ ਦਾ ਜੋਸ਼ ਦੇਖਿਆ, ਇਕੱਠੇ ਹੋ ਜਾਓ, ਇੱਕ ਮੁੱਠ ਹੋ ਜਾਓ, ਫੈਸਲਾ ਕਰ ਲਓ ਕਿ tarntaran ਹਲਕੇ ਤੋਂ ਪੰਜਾਬ ਬਚਾਉਣ ਆ ਗਈ। ਉਸੇ ਦਿਨ ਤੋਂ ਆਟਾ ਦਾਲ ਸਕੀਮ ਚਾਲੂ ਹੋ ਜੂਗੀ, ਸ਼ਗਨ ਸਕੀਮ ਚਾਲੂ ਹੋ ਜੂਗੀ, 10 ਲੱਖ ਰੁਪਏ ਦਾ ਮੈਡੀਕਲ ਇੰਸ਼ੋਰੈਂਸ, ਕਿਤੇ ਮਰਜ਼ੀ ਹਸਪਤਾਲ ਜਾ ਕੇ ਇਲਾਜ ਕਰਾ ਲਿਓ, ਮੁਫਤ ਪੜ੍ਹਾਈ ਕਰ ਦਾਂਗੇ ਸਾਰਿਆਂ ਵਾਸਤੇ। ਤੇ ਜਿਨ੍ਹਾਂ ਕੋਲੇ ਟਿਊਬਵੈੱਲ ਕਨੈਕਸ਼ਨ ਨਹੀਂ, ਪਹਿਲੇ ਹੀ ਹਫ਼ਤੇ ਦੇ ਦੂੰਗਾ ਮੈਂ ਸਾਰਿਆਂ ਨੂੰ। ਅੱਜ ਤੇ ਕੱਲ ਭਗਵੰਤ ਮਾਨ ਆ ਕੇ ਕਹਿੰਦਾ ਜੀ ਮੈਂ ਹੁਣ ਜਿਹੜਾ ਤੁਸੀਂ ਮੈਨੂੰ ਜਿਤਾਇਆ ਵੋਟਾਂ ਕਰਕੇ, ਮੈਨੂੰ ਹੈਲੀਕਾਪਟਰ ਮਿਲਿਆ ਹੈ, ਹੁਣ ਮੈਂ ਹੜ੍ਹ ਜਿੱਥੇ ਆਏ ਆ ਉਹਨਾਂ ਦੀ ਮਦਦ ਵਾਸਤੇ ਮੈਂ ਹੈਲੀਕਾਪਟਰ ਦੇ ਰਿਹਾ। ਉਹਨੂੰ ਐ ਨਹੀਂ ਪਤਾ ਹੈਲੀਕਾਪਟਰ ਦਾ ਅਚਾਰ ਪਾਉਣਾ ਹੈ। ਲੋਕਾਂ ਨੂੰ ਡੀਜ਼ਲ ਚਾਹੀਦਾ, ਲੋਕਾਂ ਨੂੰ ਮੋਟਰਾਂ ਚਾਹੀਦੀਆਂ, ਲੋਕਾਂ ਨੂੰ ਪੰਪ ਚਾਹੀਦੇ ਆ, ਲੋਕਾਂ ਨੂੰ ਬੋਰੀਆਂ ਚਾਹੀਦੀਆਂ, ਜੇਸੀਬੀ ਚਾਹੀਦੀਆਂ, ਜੋ ਟਰੈਕਟਰ ਦੇ ਉੱਤੇ ਵਿੱਚ ਤੇਲ ਚਾਹੀਦਾ, ਉੱਥੇ ਰਾਸ਼ਨ ਚਾਹੀਦਾ, ਉੱਥੇ ਦਵਾਈਆਂ ਚਾਹੀਦੀਆਂ। ਨਹੀਂ, ਹੈਲੀਕਾਪਟਰ ਦੇ ਕੇ ਜਾ ਰਹੇ। ਜਿਹੜੇ ਬੰਦੇ ਨੂੰ ਐ ਹੀ ਨਹੀਂ ਪਤਾ ਕਿ ਲੋੜ ਕੀ ਹੈ, ਉਹ ਮੁੱਖ ਮੰਤਰੀ ਆਪਣਾ। ਇਸ ਸਮੇਂ 'ਚ ਅਸੀਂ 4 ਮਹੀਨੇ ਪਹਿਲੇ ਹੀ ਤਿਆਰੀ ਕਰ ਲੈਂਦੇ ਸੀ ਹੜ੍ਹਾਂ ਦੀ, ਪਹਿਲੇ ਹੀ ਬੰਨ੍ਹ ਪੱਕੇ ਕਰ ਲੈਂਦੇ ਸੀ, ਜੇਸੀਬੀ ਲਾ ਕੇ ਸਰਕਾਰ ਲੱਗ ਜਾਂਦੀ ਸੀ ਤੇ ਮੌਸਮ ਜਿੰਨਾ ਮਰਜ਼ੀ ਮਾੜਾ ਹੋਏ ਤੇ ਅਸੀਂ ਪਾਣੀ ਕੱਢ ਦਿੰਦੇ ਹੁੰਦੇ ਸੀ। ਆਹ ਤਾਂ ਨਲਾਇਕ ਹੈ, ਇਹਨੂੰ ਪਤਾ ਹੀ ਨਹੀਂ। ਮੈਂ ਅਫਸਰਾਂ ਨੂੰ ਪੁੱਛਿਆ, ਕਹਿੰਦਾ 4 ਸਾਲ ਹੋ ਗਏ, ਇੱਕ ਮੀਟਿੰਗ ਨਹੀਂ ਕੀਤੀ, ਇੱਕ ਬੰਨ੍ਹ ਸਾਫ਼ ਨਹੀਂ ਕੀਤਾ, ਇੱਕ ਬੰਨ੍ਹ ਪੱਕਾ ਨਹੀਂ ਕੀਤਾ ਇਹਨਾਂ ਨੇ। 4 ਸਾਲਾਂ 'ਚ ਨੁਕਸਾਨ ਦੇਖੋ ਕਿੰਨਾ ਹੋ ਗਿਆ। ਜੇ ਪੰਜਾਬ ਨੂੰ ਬਚਾਉਣਾ, ਜੇ ਕਿਸਾਨੀ ਨੂੰ ਬਚਾਉਣਾ, ਜੇ ਆਪਣੇ ਗਰੀਬ ਜਨਤਾ ਨੇ ਬਚਣਾ ਹੈ, ਆਪਣੇ ਕੋਲੇ ਹੁਣ ਤਜਰਬੇ ਕਰਨ ਦਾ ਸਮਾਂ ਨਹੀਂ ਹੈ। ਅਕਾਲੀ ਦਲ ਲਿਆਓ, ਆਪਣੀ ਪੰਜਾਬ ਦੀ ਪਾਰਟੀ, ਆਪਣੀ ਕੌਮ ਦੀ ਜਥੇਬੰਦੀ, ਤਾਂ ਬਚਾਂਗੇ। ਜੇ ਹੁਣ ਵੀ ਕਿਤੇ ਗੱਲਾਂ ਚ ਆ ਗਏ, ਲਾਰਿਆਂ ਚ ਆ ਗਏ, ਆ ਜੀ ਅੱਜ ਝਾੜੂ ਵਾਲਿਆਂ ਨੂੰ ਪਾ ਦਿਓ, ਇਹਨਾਂ ਦੀ ਸਰਕਾਰ ਹੈ। ਆ 4 ਸਾਲ ਸਰਕਾਰ ਨੇ ਆਪਾਂ ਨੂੰ ਕੋਈ ਅੰਬ ਦਿੱਤੇ? 4 ਸਾਲ ਹੋ ਗਏ ਹੁਣ ਸਰਕਾਰ ਬਣੀ ਨੂੰ, ਡੱਕਾ ਨਹੀਂ ਤੋੜਿਆ। ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ, ਤਰਨਤਾਰਨ ਵਾਲੇ, ਤੁਸੀਂ ਬਚਾ ਸਕਦੇ ਹੋ। ਤੁਸੀਂ ਇਸ ਬਾਈ ਇਲੈਕਸ਼ਨ ਵਿੱਚ ਅਕਾਲੀ ਦਲ ਨੂੰ ਤਗੜਾ ਕਰ ਦਿਓ, ਅਕਾਲੀ ਦਲ ਨੂੰ ਜਿਤਾ ਦਿਓ। ਐਡਾ ਤੂਫਾਨ ਇੱਥੇ ਖੜਾ ਕਰਾਂਗੇ ਜਿਹੜਾ ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾ ਦਾਂਗੇ, ਤਾਂ ਬਚਾਂਗੇ ਆਪਾਂ।
ਅੱਜ ਸਰਦਾਰ Sukhbir Singh Badal ਵਿਧਾਨ ਸਭਾ ਹਲਕਾ ਤਰਨਤਾਰਨ ਦੇ ਰਾਮ ਰੌਣੀ ਪਿੰਡ ਦੇ ਵਿੱਚ ਇੱਥੇ ਆ ਰਹੇ ਨੇ ਤੇ ਵਰਕਰਾਂ ਨੂੰ ਉਤਸ਼ਾਹਤ ਕਰਨ ਵਾਸਤੇ ਆ ਰਹੇ ਨੇ, ਕਿਉਂਕਿ ਆਉਣ ਵਾਲੇ 2-3 ਮਹੀਨੇ ਦੇ ਵਿੱਚ ਵਿੱਚ ਇੱਥੋਂ ਦੀ ਚੋਣ ਹੋਣੀ ਆ ਐਮਐਲਏ ਦੀ, ਤੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਇੱਥੋਂ ਉਮੀਦਵਾਰ ਬਣਾਇਆ ਪਾਰਟੀ ਨੇ। ਤੇ ਮੈਂ ਸਮਝਦਾ ਕਿ ਕੱਲ੍ਹ ਵੀ ਸਾਰਾ ਦਿਨ ਬਾਦਲ ਸਾਹਿਬ ਦੇ ਨਾਲ ਸਾਂ, ਅੱਜ ਵੀ ਸਵੇਰ ਦੇ ਇਕੱਠ ਹੋ ਰਹੇ ਆ। ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਯਾਦ ਕਰ ਰਹੇ ਆ, ਤਾਂ ਜੋ ਕਿ ਇੱਥੋਂ ਇੱਕ ਸੀਟ ਜਿੱਤਣ ਦੇ ਨਾਲ ਕੋਈ ਪਾਰਟੀ ਨਹੀਂ, ਕੋਈ ਸਰਕਾਰ ਨਹੀਂ ਚੇਂਜ ਹੋਣੀ, ਪਰ 2027 ਦਾ ਜਿਹੜਾ ਮੁੱਢ ਆ, ਅਸੀਂ ਅੱਜ ਇੱਥੋਂ ਤਰਨਤਾਰਨ ਦੇ ਇਲਾਕੇ ਤੋਂ, ਮਾਝੇ ਤੋਂ ਬੰਨ੍ਹਾਂਗੇ, ਕਿਉਂਕਿ ਹਮੇਸ਼ਾ ਜਦੋਂ ਵੀ, ਜਦੋਂ 97 ਤੇ ਬਾਦਲ ਸਾਹਿਬ ਦੀ ਸਰਕਾਰ ਆਈ ਸੀ ਤੇ ਅਜਨਾਲੇ ਵਾਲੀ ਇਲੈਕਸ਼ਨ ਨੇ ਮੁੱਢ ਬੱਝਾ ਸੀ, ਤੇ ਐਤਕੀ ਤਰਨਤਾਰਨ ਤੋਂ ਮੁੱਢ ਬੰਨ੍ਹ ਕੇ ਅਸੀਂ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਦੇ ਵਿੱਚ ਲਿਆਵਾਂਗੇ।